ਹਾਂਜੀ ਸਰ ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਕਾਨਫਰੰਸ ਮਿਤੀ 24 ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ ਸੀ ਬੱਲਾਰਾਮ ਨਗਰ ਦੇ ਵਿੱਚ ਜਿਸ ਦੇ ਵਿੱਚ ਆਕਾਸ਼ਦੀਪ ਸਿੰਘ ਜੋ son of ਜਗਦੀਪ ਸਿੰਘ ਗੈਰੀ ਇਹਨਾਂ ਦੇ ਘਰ ਦੇ ਬਾਹਰ ਜਿਹੜੇ ਮੋਟਰਸਾਈਕਲ 'ਤੇ ਸਵਾਰ ਵਿਅਕਤੀ ਨੇ ਫਾਇਰ ਕੀਤਾ ਸੀਗਾ ਇਹ ਮੁਕੱਦਮਾ ਸੀ 24 ਤਰੀਕ ਨੂੰ ਥਾਣਾ ਥਰਮਲ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਸੀਗਾ ਇਸ ਮੁਕੱਦਮੇ ਦਾ ਪਹਿਲਾ ਦੋਸ਼ੀ ਮੰਨਾ 엘ੀਅਸ ਰਾਜਾ ਉਸ ਨੂੰ ਸੀ ਪਹਿਲੇ ਦਿਨੀ ਅਰੈਸਟ ਕਰ ਲਿਆ ਸੀਗਾ ਤੇ ਜਿਹੜਾ ਰਿਵੋਲਵਰ ਯੂਜ਼ ਹੋਇਆ ਸੀਗਾ ਇਨਸੀਡੈਂਟ ਦੇ ਵਿੱਚ ਅਸੀਂ ਰਿਕਵਰ ਕਰ ਲਿਆ ਸੀਗਾ ਜਿਹੜੇ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਸੀਗੇ ਉਹਨਾਂ ਬਾਰੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ ਸੀਗੀਆਂ ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਇਨਸੀਡੈਂਟ ਨੂੰ ਬੜੀ ਸੀਰੀਅਸਲੀ ਲੈਂਦਿਆ ਹੋਇਆ ਡੀਐਸਪੀ ਸਿਟੀ 2 ਦੀ ਗਵਾਹੀ ਦੇ ਵਿੱਚ ਐਸਐਚਓ ਥਰਮਲ ਤੇ ਬਾਕੀ ਜਿ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਇਕੱਠੀ ਕਰ ਦਿੱਤੀਆਂ ਗਈਆਂ ਸੀਗੀਆਂ ਸਾਡੀ ਟੀਮ ਨੂੰ ਕੱਲ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇਹ ਜ ਸੋ ਐਸਐਚਓ ਥਰਮਲ ਨੇ ਆਪਣੀ ਟੀਮ ਦੇ ਨਾਲ ਉੱਥੇ ਰੇਡ ਕੀਤਾ ਤੇ ਜਿਹੜੇ ਇਹ ਤਿੰਨ ਦੋਸ਼ੀ ਸੀਗੇ ਸਾਹਿਲ, ਸੰਦੀਪ ਤੇ ਹਰਦੀਪ ਉਰਫ ਰਾਣਾ ਜਿਹੜਾ ਹੈਗਾ ਇਹਨਾਂ ਨੂੰ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਹੜਾ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਨਸੀਡੈਂਟ ਦੇ ਵਿੱਚ ਉਹ ਵੀ ਸਾਡੇ ਵੱਲੋਂ ਰਿਕਵਰ ਕਰ ਲਿਆ ਗਿਆ ਸੋ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਜਿਹੜਾ ਸੰਦੀਪ ਐ ਇਲियस ਹੈਰੀ ਸੀਗਾ ਇਹ ਮੋਟਰਸਾਈਕਲ ਡਰਾਈਵ ਕਰ ਲਿਆ ਸੀਗਾ ਸਾਹਿਲ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ ਵਿਚਕਾਰ ਸੀਗਾ ਤੇ ਹਰਦੀਪ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ ਜਿਸ ਨੇ ਫਾਇਰਿੰਗ ਜਿਹੜੀ ਹੈਗੀ ਉਹ ਦੇ ਘਰ ਦੇ ਉੱ ਤੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਅਸੀਂ ਜਿਹੜੇ ਚਾਰ ਦੋਸ਼ੀ ਸੀਗੇ ਉਹ ਅਸੀਂ ਚਾਰੋਂ ਦੇ ਚਾਰੋਂ ਗ੍ਰਿਫਤਾਰ ਕਰ ਲਏ ਗਏ ਨੇ ਜਿਹੜਾ ਵੈਪਨ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ ਤੇ ਜਿਹੜੇ ਮੋਟਰਸਾਈਕਲ ਦੇ ਉੱਪਰ ਆਏ ਸੀਗੇ ਇਹ ਸਾਰੇ ਜਿਹੜੀ ਹੈਗੀ ਹੈ ਅਸੀਂ ਰਿਕਵਰੀ ਕਰਕੇ ਸਾਡੇ ਵੱਲੋਂ ਜਿਹੜੀ ਤਫਤੀਸ਼ ਆਲਮੋਸਟ ਮੁਕੰਮਲ ਹੋ ਗਈ ਹੈ ਬਾਕੀ ਜਿਹੜੀ ਹੈਗੀ ਹੈ ਫਰਦਰ ਵੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ ਜਿਹੜੀ ਇਹਨਾਂ ਨੇ ਗੱਡੀ ਯੂਜ਼ ਕੀਤੀ ਇਨਸੀਡੈਂਟ ਤੋਂ ਬਾਅਦ ਇੱਕ ਗੱਡੀ ਦੇ ਉੱਤੇ BMW ਗੱਡੀ ਸੀ ਜਿਹਦੇ ਤੋਂ ਭੱਜ ਕੇ ਗਏ ਸੀਗੇ ਉਹ ਅਸੀਂ ਗੱਡੀ ਪਹਿਲਾਂ ਹੀ ਜਿਹੜੀ ਸੀਗੀ ਜਦੋਂ ਮਨਨ ਰਾਜਨ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਤੋ ਉਹਦੇ ਨਾਲ ਹੀ ਪਹਿਲਾਂ ਰਿਕਵਰ ਕੀਤੀ ਜਾ ਸਕੀ ਚੁੱਕੀ ਹੈ ਸੋ ਇਸ ਮੁਕਦਮੇ ਦੇ ਵਿੱਚ ਆਲਮੋਸਟ ਸੜੀ ਜਿਹੜੀ ਤਫਤੀਸ਼ ਦੇ ਵਿੱਚ ਜਿੰਨੇ ਵੀ ਦੋਸ਼ੀ ਸੀਗੇ ਸਾਡੇ ਕੋਲ ਫੜੇ ਜਾ ਚੁੱਕੇ ਨੇ ਤੇ ਐਸਐਚਓ ਥਰਮਲ ਜਿਹੜਾ ਹੈਗਾ ਨਾ ਫਰਦਰ ਦੀ ਇਨਵੈਸਟੀਗੇਸ਼ਨ ਕਰ ਰਿਹਾ ਹੈ ਗੋਲੀ ਚੱਲਣ ਦਾ ਕਾਰਨ ਕੀ ਸੀਗਾ ਜੀ ਇਹਨੂੰ ਸੱਸੀ ਰੰਗ ਤੇ ਦਿੱਤੀ ਜਾ ਰਹੀ ਸੀ ਨਹੀਂ ਜੀ ਆਕਾਸ਼ਦੀਪ ਤੇ ਹਰਦੀਪ ਸਿੰਘ ਔਰ ਪ੍ਰਾਣਾ ਜੋ ਹੈਗਾ ਇਹਨਾਂ ਦੀ ਆਪਸ ਵਿੱਚ ਪਰਸਨਲ ਦੁਸ਼ਮਣੀ ਸੀਗੀ ਕਿਸੇ ਗੱਲ ਨੂੰ ਲੈ ਕੇ ਇਹ ਪਰਸਨਲ ਐਨਿਮੀਟੀ ਦਾ ਮਸਲਾ ਸੀਗਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪੋਲਿਟੀਕਲ ਜਾਂ ਕੋਈ ਦੂਜੀ ਜਿਹੜੀ ਗੱਲ ਸਾਹਮਣੇ ਨਹੀਂ ਹੈ ਇਹਨਾਂ ਦਾ ਹੋਰ ਵੀ ਕੋਈ ਇਨੰਦੇ ਉੱਪਰ ਜਿਹੜਾ ਹੈਗਾ ਇਹਨੰਦਰ ਕਾਲ ਚੈੱਕ ਕੀਤਾ ਜਾ ਰਿਹਾ ਹੈ ਜੇ ਹਰਦੀਪ ਜਿਹੜਾ ਰਾਣਾ ਹੈਗਾ ਇਹਦੇ ਉੱਪਰ ਪਹਿਲਾਂ ਐਨਡੀਪੀਐਸ ਇੱਕਦਮ ਮੁਕਦਮਾ ਜਿਹੜਾ ਦਰਜ ਰਜਿਸਟਰ ਹੈਗਾ ਇਹ ਆਪਸ ਵਿੱਚ ਕੀ ਜਾਣ ਜਾਣ ਦੋਸਤ ਨੇ ਕੀ ਨੇ ਜਿਹੜੇ ਦੋਸ਼ੀ ਨੇ ਆਪਸ ਵਿੱਚ ਦੋਸਤ ਨੇ ਹਰਦੀਪ ਜਿਹੜਾ ਹੈਗਾ ਤੇ ਆਕਾਸ਼ਦੀਪ ਹੈ ਇਹਨਾਂ ਦੀ ਪਹਿਲਾਂ ਤੋਂ ਕਿਸੇ ਗੱਲ ਨੂੰ ਲੈ ਕੇ ਪਰਸਨਲ ਜਿਹੜੀ ਹੈਗੀ ਕਿਸੇ ਤਕਰਾਰਬਾਜ਼ੀ ਚੱਲ ਰਹੀ ਸੀਗੀ ਉਸੇ ਤਕਰਾਰਬਾਜ਼ੀ ਦੇ ਤਹਿਤ ਹੀ ਜਿਹੜੇ ਉੱਥੇ ਆਏ ਸੀਗੇ ਉਹਨਾਂ ਨੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਇਹ ਅਸੀਂ 24 ਤਰੀਕ ਨੂੰ ਉਸੇ ਦਿਨ ਐਫ ਆਈ ਆਰ ਨੰਬਰ 88 ਅੰਡਰ ਸੈਕਸ਼ਨ 307 ਜੋ ਕਿ 109 ਇੱਕ ਬੀ ਐਨ ਐਸ ਬਣਦਾ ਹੈ ਉਹਦੇ ਤਹਿਤ ਜਿਹੜੇ ਸਖਤ ਸੈਕਸ਼ਨ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਸੋ ਅਸੀਂ ਦੋਸ਼ੀ ਜਿਹੜੇ ਨੇ ਗ੍ਰਫਤਾਰ ਕਰ ਲਏ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਹਾਂ ਅਸਲ ਅਸੀਂ ਜੀ ਇਹ ਨਜਾਇਜ਼ ਸੀਗਾ ਜਾਂ ਕਿਸੇ ਦਾ ਨਹੀਂ ਇਹ ਲਾਇਸੈਂਸੀ ਵਪਨ ਸੀਗਾ ਮਨਨ ਰਾਜਾ ਦਾ ਜਿਹੜਾ ਇੱਕ ਦੋਸ਼ੀ ਸੀਗਾ ਇਹ Rajasthan ਦਾ ਰਹਿਣ ਵਾਲਾ ਸੀ ਹਰਮਾਨਗੜ ਦਾ ਬਾਕੀ ਦੋਸ਼ੀ ਜਿਹੜੇ ਤਿੰਨ ਦੋਸ਼ੀ ਨੇ ਜਿਹੜੇ ਅੱਜ ਗ੍ਰਫਤਾਰ ਕੀਤੇ ਨੇ ਤਿੰਨੋਂ ਹੀ ਬਠਿੰਡਾ ਦੇ ਰਹਿਣ ਵਾਲੇ ਨੇ